ਪਿਆਰੇ ਵਿਦਿਆਰਥੀਓ, ਪੁੱਤਰ, ਤੁਹਾਡੀ ਜਮਾਤ ਦੂਜੀ, ਵਿਸ਼ਾ ਪੰਜਾਬੀ ਦਾ ਪਾਠ ਨੰਬਰ 14 ਰੁੱਖ ਲਗਾਈਏ ਰੁੱਖ ਕਵਿਤਾ ਦੇ ਰੂਪ ਵਿੱਚ ਤੁਸੀਂ ਪੜ੍ਹ ਚੁੱਕੇ ਹੋ। ਪੁੱਤਰ, ਹੁਣ ਅਸੀਂ ਇਸ ਦਾ ਲਗਾਤਾਰ ਪਾਠ ਅਭਿਆਸ ਦਾ ਕੰਮ ਕਰ ਰਹੇ ਹਾਂ, ਜਿਸ ਦੇ ਤਹਿਤ ਅੱਜ ਅਸੀਂ ਪਾਠ ਅਭਿਆਸ ਦਾ ਪ੍ਰਸ਼ਨ ਨੰਬਰ 4, ਹੇਠ ਲਿਖੇ ਸ਼ਬਦਾਂ ਦੇ ਜੋੜੇ ਬਣਾਓ, ਕਰਾਂਗੇ। ਪਹਿਲਾ ਸ਼ਬਦ ਹੈ ਧੀਆਂ, ਠੰਡੀਆਂ, ਪੌਣ, ਕੁਦਰਤ। ਇਸ ਦੇ ਜੋ ਸਾਹਮਣੇ ਸ਼ਬਦ ਲਿਖੇ ਹਨ, ਰਾਣੀ, ਪੁੱਤ, ਛਾਵਾਂ, ਪਾਣੀ। ਪੁੱਤਰ, ਇਹ ਸ਼ਬਦ ਤੁਸੀਂ ਕਵਿਤਾ ਦੇ ਵਿੱਚ ਪੜ੍ਹ ਚੁੱਕੇ ਹੋ। ਹੁਣ ਅਸੀਂ ਇਹਨਾਂ ਸ਼ਬਦਾਂ ਦੇ ਜੋੜੇ ਬਣਾਉਣੇ ਹਨ। ਦੇਖੋ ਧਿਆਨ ਦੇ ਨਾਲ, ਪਹਿਲਾ ਸ਼ਬਦ ਕੀ ਹੈ? ਧੀਆਂ। ਪੁੱਤਰ, ਜੋ ਇਸ ਦਾ ਜੋੜਾ ਬਣੇਗਾ, ਕਿਹੜੇ ਸ਼ਬਦ ਨਾਲ ਬਣੇਗਾ? ਪੁੱਤ। ਪੜ੍ਹਿਆ ਸੀ ਨਾ ਅਸੀਂ, ਰੁੱਖ ਨੇ ਇਹਦੇ ਧੀਆਂ ਪੁੱਤ ਬੇਲੀਓ। ਹੁਣ ਅਗਲਾ ਸ਼ਬਦ ਕੀ ਹੈ? ਠੰਡੀਆਂ। ਪੁੱਤਰ, ਇਸ ਦਾ ਜੋੜਾ ਕਿਸ ਨਾਲ ਬਣੇਗਾ? ਛਾਵਾਂ। ਇਸ ਨੂੰ ਅਸੀਂ ਪੜ੍ਹਿਆ ਸੀ ਕਵਿਤਾ ਦੇ ਵਿੱਚ, ਦਿੰਦੇ ਸਾਨੂੰ ਠੰਡੀਆਂ ਛਾਵਾਂ। ਇਹ ਸ਼ਬਦ ਦਾ ਜੋੜਾ ਕਵਿਤਾ ਦੇ ਵਿੱਚ ਅਸੀਂ ਇਸ ਤਰੀਕੇ ਦੇ ਨਾਲ ਪੜ੍ਹਿਆ ਸੀ। ਹੁਣ ਅਗਲਾ ਸ਼ਬਦ ਅੱਗੇ ਕੀ ਹੈ? ਪੌਣ। ਸੋਚੋ ਪੁੱਤ, ਕਿਹਦੇ ਨਾਲ ਜੁੜੇਗਾ? ਪਾਣੀ। ਪੜ੍ਹਿਆ ਸੀ ਨਾ ਅਸੀਂ, ਸਾਫ਼ ਰਹੇਗਾ ਪੌਣ ਤੇ ਪਾਣੀ। ਅਗਲਾ ਸ਼ਬਦ ਕੁਦਰਤ। ਸੋਚੋ, ਇੱਕ ਰਹਿ ਗਿਆ, ਰਾਣੀ। ਅਸੀਂ ਪੜ੍ਹਿਆ ਸੀ, ਵਧੇ ਫੁੱਲੇਗੀ ਕੁਦਰਤ ਰਾਣੀ। ਹੁਣ ਪੁੱਤਰ, ਅਸੀਂ ਇਹਨਾਂ ਸ਼ਬਦਾਂ ਨੂੰ ਇੱਕ ਵਾਰ ਫਿਰ ਤੋਂ ਇਹਨਾਂ ਦਾ ਅਭਿਆਸ ਕਰਦੇ ਹਾਂ, ਦੁਹਰਾਈ ਕਰਦੇ ਹਾਂ। ਦੇਖੋ, ਧੀਆਂ ਕਿਸ ਨਾਲ ਜੋੜਾ ਬਣਾਇਆ ਸੀ? ਪੁੱਤ। ਧੀਆਂ ਪੁੱਤ। ਅਗਲਾ ਸ਼ਬਦ ਕਿਹੜਾ ਸੀ ਪੁੱਤਰ? ਠੰਡੀਆਂ। ਹੁਣ ਤੁਹਾਨੂੰ ਯਾਦ ਵੀ ਹੋ ਗਿਆ ਹੋਣਾ ਹੈ, ਕਿਸ ਨਾਲ ਜੋੜਾ ਬਣਿਆ ਸੀ? ਛਾਵਾਂ। ਅਗਲਾ ਪੁੱਤਰ ਪੌਣ, ਪੌਣ ਪਾਣੀ, ਪੌਣ ਪਾਣੀ। ਅਗਲਾ ਕੁਦਰਤ ਕਿਸ ਨਾਲ ਸ਼ਬਦ ਬਣਾਇਆ ਸੀ? ਰਾਣੀ। ਕੁਦਰਤ ਰਾਣੀ। ਹੁਣ ਪੁੱਤਰ, ਜੋ ਤੁਹਾਡੇ ਘਰ ਦਾ ਕੰਮ ਹੈ, ਅੱਜ ਦੇ ਕਰਵਾਏ ਗਏ ਕੰਮ ਨੂੰ ਤੁਸੀਂ ਸਮਝ ਲੈਣਾ ਹੈ ਅਤੇ ਆਪਣੀਆਂ ਕਾਪੀਆਂ ਦੇ ਉੱਪਰ ਸੁੰਦਰ ਲਿਖਾਈ ਦੇ ਵਿੱਚ ਲਿਖ ਲੈਣਾ ਹੈ।